ਆ ਹਾਂਜੀ ਦੋਸਤੋ, ਆਪਾਂ ਜਿਵੇਂ ਅਕਸਰ ਵੇਖਦੇ ਹਾਂ ਆਪਣੇ ਸੋਸ਼ਲ ਮੀਡੀਆ ਤੇ ਕਿ ਬੜਾ ਕੰਮ ਚੱਲਦਾ ਜੀ, ਕਾਮਰੇਡ ਉਹ ਕਾਮਰੇਡ ਆ ਕਾਮਰੇਡ। ਇਹਨਾਂ ਚੋਂ ਅੱਧੇ ਬੰਦਿਆਂ ਨੂੰ ਤੇ ਇਹ ਨਹੀਂ ਪਤਾ ਹੁੰਦਾ ਕਿ ਕਾਮਰੇਡ ਹੁੰਦਾ ਕੀ ਆ। ਸੋ ਇੱਕ ਨਵਾਂ ਚਲੋ ਵਰਡ ਚੱਲ ਗਿਆ ਤੇ ਟਰਮ ਚੱਲ ਗਈ, ਸਾਰੇ ਚਲਾਈ ਜਾਂਦੇ, ਜਿੰਨੇ ਕੋਈ ਸਕੂਲ ਨਹੀਂ ਵੀ ਗਿਆ ਉਹ ਵੀ ਚਲਾਈ ਜਾਂਦਾ। ਦੂਜੇ ਪਾਸੇ ਉਹ ਬੰਦੇ ਹੁੰਦੇ ਜਿਹੜੇ ਆਪਣੇ ਆਪ ਨੂੰ ਕਾਮਰੇਡ ਕਹਿੰਦੇ, ਉਹ ਸਿਰਫ ਕਾਮਰੇਡ ਇਸੇ ਕਰਕੇ ਕਹੀ ਜਾਂਦੇ ਪਏ ਅਸੀਂ ਬੜੇ ਮਾਡਰਨ ਲੱਗਾਂਗੇ, ਪਰ ਪਤਾ ਉਹਨਾਂ ਨੂੰ ਵੀ ਬੇਸਿਕਲੀ ਨਹੀਂ ਹੁੰਦਾ ਕਿ ਕਾਮਰੇਡ ਜਾਂ Socialism ਜਾਂ ਦੂਜੀਆਂ ਚੀਜ਼ਾਂ 'ਚ ਫਰਕ ਕੀ ਹੁੰਦਾ। ਮੈਂ ਜਿੰਨੀ ਕੁ ਮੈਨੂੰ ਨੌਲੇਜ ਹੋ ਸਕਦਾ ਮੈਂ ਗਲਤ ਹੋਵਾਂ, ਹੰਡਰਡ ਪਰਸੈਂਟ ਹੀ ਗਲਤ ਹੋਵਾਂ, ਪਰ ਮੈਂ ਆਪਣੀ ਜਿਹੜੀ ਸਾਡੀ ਪੋਲੀਟੀਕਲ ਸਾਇੰਸ ਦੀ ਜਿਹੜੀ ਸਟੱਡੀ ਕੀਤੀ ਆ ਉਹਦੇ ਹਿਸਾਬ ਨਾਲ ਮੈਂ ਜਿੰਨਾ ਕੁ ਮੈਨੂੰ ਪਤਾ ਵਾ ਮੈਂ ਗੱਲ ਸਾਂਝੀ ਕਰਨ ਲੱਗਾ ਆ ਕਿ Communism ਤੇ Socialism ਦੇ ਵਿੱਚ ਫਰਕ ਕੀ ਹੁੰਦਾ। ਅਮਰੀਕਾ 'ਚ ਵੀ ਬੜੀਆਂ ਗੱਲਾਂ ਚੱਲਦੀਆਂ ਵੀ ਆਹ ਬੰਦਾ ਕਾਮਰੇਡ ਆ ਜੀ, ਉਹ Communism ਲੈ ਆਉਣਗੇ, ਆਹ ਕੰਮ, ਉਹ ਪਤਾ ਕਿਸੇ ਨੂੰ ਨਹੀਂ ਗਾ। ਇੱਥੇ ਵੀ ਬੜੇ ਬੜੇ ਤਰ੍ਹਾਂ ਤਰੀਕੇ ਦੇ ਬੜੇ ਬੜੇ ਵੱਡੇ ਲੈਵਲ ਦੇ ਖੋਤੇ ਬੈਠੇ ਆ, ਜ਼ਰੂਰੀ ਨਹੀਂ ਵੀ ਆਪਣੇ ਇਕੱਲੇ ਆਪਣੀ ਕਮਿਊਨਿਟੀ ਜਾਂ ਇਕੱਲੇ ਇੰਡੀਆ 'ਚ ਹੀ ਆ। ਸੋ ਇੰਡੀਆ 'ਚ ਵੀ ਬੜਾ ਰੌਲਾ ਪੈਂਦਾ ਵੀ ਉਹ ਜੇ ਕਾਮਰੇਡ ਜੇ Communism ਲੈ ਆਏਂਗੇ, ਪਤਾ ਕਿਸੇ ਨੂੰ ਨਹੀਂ ਹੁੰਦਾ। Communism ਉਹ ਚੀਜ਼ ਆ ਜਿਹਦੇ ਵਿੱਚ ਕਿਸੇ ਬੰਦੇ ਕੋਲ ਕੋਈ ਪ੍ਰਾਪਰਟੀ ਜਾਂ ਕੋਈ ਚੀਜ਼ ਉਹਦੀ ਆਪਣੀ ਨਹੀਂ ਹੁੰਦੀ, ਸਾਰਾ ਕੰਟਰੋਲ ਜਿਹੜਾ ਇੱਕ ਗਵਰਨਮੈਂਟ ਕੋਲ ਹੁੰਦਾ। ਗਵਰਨਮੈਂਟ ਡਿਸਾਈਡ ਕਰਦੀ ਆ ਕਿਹੜੀ ਚੀਜ਼ ਬਣੂਗੀ, ਕਿੱਦਾਂ ਦੀ ਬਣੂਗੀ, ਕਿੰਨੇ ਦੀ ਬਣੂਗੀ, ਕਿੰਨੇ ਦੇ ਲੋਕ ਲੈਣਗੇ। ਜਿਵੇਂ ਨਾਰਥ ਕੋਰੀਆ ਦੀ ਪ੍ਰਾਈਮ ਐਗਜ਼ਾਮਪਲ ਆ, ਉੱਥੇ ਤੇ ਵਾਲ ਵੀ ਪੁੱਛ ਕੇ ਕਟਾਉਂਦੇ, ਉੱਥੇ ਤੇ ਹੱਸਦੇ ਵੀ, ਜੇ ਉਹ ਹੱਸਦਾ ਤੇ ਉਹਦੇ ਮਗਰ ਹੀ ਹੱਸਣਾ ਪੈਂਦਾ। ਉਹਨੂੰ ਕਹਿੰਦੇ ਆ Communism. ਜਿਵੇਂ ਰਸ਼ੀਆ ਪਹਿਲਾਂ ਹੁੰਦਾ ਸੀ, ਚਾਈਨਾ ਪਹਿਲਾਂ ਹੁੰਦਾ ਸੀ, ਵੀ ਪੂਰੀ ਅਥਾਰਟੀ ਜਿਹੜੀ ਆ ਗਵਰਨਮੈਂਟ ਦੀ ਆ, ਲੋਕਾਂ ਦੀ ਕੋਈ ਵਿਲ ਨਹੀਂ ਚੱਲਦੀ, ਲੋਕਾਂ ਦੇ ਹੱਥ ਕੋਈ ਪਾਵਰ ਨਹੀਂ ਹੈਗੀ। ਸੋ ਬੇਸਿਕਲੀ ਮੈਂ ਤਾਂ ਅੱਜ ਕੱਲ੍ਹ ਉਹਨਾਂ ਲੋਕਾਂ ਨੂੰ ਵੀ ਮਾਡਰਨ ਕਾਮਰੇਡ ਕਹਿੰਦਾ ਜਿਹੜੇ ਚਾਹੇ ਕਿਸੇ ਵੀ ਧਰਮ ਦੇ ਹੋਣ, ਚਾਹੇ ਬੜੇ ਬੜੇ ਤਗੜੇ ਆਪਣੇ ਆਪ ਨੂੰ ਕੋਈ ਖਾਲਸਾ ਲਿਖਦਾ ਹੋਵੇ, ਕੋਈ ਪੁਜਾਰੀ ਲਿਖਦਾ ਹੋਵੇ, ਦੇਸ਼ ਭਗਤ ਲਿਖਦਾ ਹੋਵੇ, ਉਹ ਵੀ ਕਾਮਰੇਡ ਆ ਜਿਹੜੇ ਦੂਜੇ ਕਿਸੇ ਨੂੰ ਬੋਲਣ ਨਹੀਂ ਦਿੰਦੇ, ਤੇ ਜੇ ਉਹ ਬੋਲਦਾ ਆ ਤੇ ਕਹਿੰਦੇ ਵੀ ਤੈਨੂੰ ਛੱਡਾਂਗੇ ਨਹੀਂ, ਤੈਨੂੰ ਵੱਢ ਦਿਆਂਗੇ ਜੇ ਵਿਚਾਰ ਨਹੀਂ ਮਿਲਦੇ। ਉਹ ਕਾਮਰੇਡ ਆ, ਉਹ ਨਾਰਥ ਕੋਰੀਆ ਵਾਲੇ ਆ। ਅਸਲੀ ਕਾਮਰੇਡ ਉਹ ਬੰਦੇ ਆ ਜਿਹੜੇ ਕਿਸੇ ਦੇ ਕਿਸੇ ਦੇ ਵਿਚਾਰ ਤੇ ਆ ਕੇ ਕੋਈ ਗਾਲਾਂ ਕੱਢਣ ਲੱਗ ਪੈਂਦਾ ਜਾਂ ਕੋਈ ਫੋਟੋ ਐਡਿਟ ਕਰਕੇ ਇਹ ਧਮਕੀਆਂ ਦਿੰਦਾ ਨਾ, ਉਹ ਕਾਮਰੇਡ ਅਸਲੀ ਨੇ। ਨਾਰਥ ਕੋਰੀਆ ਦੇ ਕਿਮ ਜੋਂਗ ਜਿਹੜਾ ਜੰਗ ਆ, ਇਹ ਅਸਲੀ ਐਗਜ਼ਾਮਪਲ ਆ ਕਾਮਰੇਡ ਦੀ। ਇਹਦੇ ਚ ਪਹਿਲਾਂ ਚਾਈਨਾ ਵੀ ਇਦਾਂ ਦਾ ਹੁੰਦਾ ਸੀ, ਰਸ਼ੀਆ ਹੁੰਦਾ ਸੀ, ਉਹ ਥੋੜਾ ਜਿਹਾ ਚੇਂਜ ਹੋ ਗਿਆ। ਫਿਰ ਆਪਾਂ ਗੱਲ ਕਰਦੇ ਹਾਂ Socialism ਦੀ। Socialism ਦੇ ਵਿੱਚ ਵੀ ਦੋ ਅੱਗੇ ਟਾਈਪਸ ਆਉਂਦੀਆਂ ਨੇ, ਅਥਾਰਟੇਰੀਅਨ ਤੇ ਡੈਮੋਕ੍ਰੈਟਿਕ। ਅਥਾਰਟੇਰੀਅਨ ਦੇ ਵਿੱਚ ਕੀ ਹੁੰਦਾ ਵਾ, Socialism ਦੇ ਵਿੱਚ ਬੇਸਿਕਲੀ ਕੀ ਹੁੰਦਾ ਕਿ ਚੀਜ਼ਾਂ ਜਿਹੜੀਆਂ ਵਾ ਉਹ ਸਾਰਿਆਂ ਦੇ ਵਿੱਚ, ਸਾਰੇ ਲੋਕਾਂ ਦੇ ਵਿੱਚ ਕੁਛ ਨਾ ਕੁਛ ਦੇ ਵਿੱਚ ਹਿੱਸਾ ਹੁੰਦਾ ਆ। ਜਿਵੇਂ ਸਰਕਾਰੀ ਜਾਇਦਾਦ ਕੋਈ ਵੀ ਹੈ ਨਾ, ਟਰਾਂਸਪੋਰਟੇਸ਼ਨ ਆ, ਐਨਰਜੀ ਆ, ਕੋਈ ਵੀ ਕਿਸੇ ਵੀ ਤਰੀਕੇ ਦੀ ਆ, ਉਹ 'ਚ ਸਾਰੇ ਲੋਕਾਂ ਦਾ ਥੋੜ੍ਹਾ ਥੋੜ੍ਹਾ ਹਿੱਸਾ ਹੁੰਦਾ। Communism 'ਚ ਹਿੱਸਾ ਨਹੀਂ ਨਾ ਬਿਲਕੁਲ ਹੁੰਦਾ, ਇਹ 'ਚ ਹਿੱਸਾ ਹੁੰਦਾ, ਥੋੜ੍ਹਾ ਥੋੜ੍ਹਾ ਸ਼ੇਅਰ ਹੁੰਦਾ। ਤੇ ਇਹਦਾ ਮਤਲਬ ਇਹ ਹੁੰਦਾ ਵਾ Socialism ਦਾ ਕਿ ਥੋੜ੍ਹੀ ਥੋੜ੍ਹੀ ਤੁਸੀਂ ਕੋਈ ਵੀ ਬੰਦਾ ਇੱਕੋ ਦਮ ਜ਼ਿਆਦਾ ਅਮੀਰ ਜ਼ਿਆਦਾ ਅਮੀਰ ਨਾ ਹੋਵੇ, ਸਾਰਿਆਂ ਕੋਲ ਥੋੜ੍ਹਾ ਥੋੜ੍ਹਾ ਵਧੀਆ ਜੀਵਨ ਜੀਣ ਜੋਗਾ ਜਿਹੜਾ ਵਾ ਇੱਕ ਰੱਬ ਤੁਹਾਡਾ ਭਲਾ ਕਰੇ ਸਾਧਨ ਹੋਣ ਸਾਰਿਆਂ ਕੋਲ। ਹੁਣ ਇਹਦੇ ਚ ਆਉਂਦਾ ਅਥਾਰਟੇਰੀਅਨ Socialism, ਜਿਹਦੀ ਪ੍ਰਾਈਮ ਐਗਜ਼ਾਮਪਲ ਆਪਾਂ ਲੈਂਦੇ ਹਾਂ ਚਾਈਨਾ। ਚਾਈਨਾ ਹੁਣ ਕਮਿਊਨਿਸਟ ਕੰਟਰੀ ਨਹੀਂ ਰਿਹਾ। ਚਾਈਨਾ ਦੇ ਵਿੱਚ ਲੋਕੀ ਲੋਕਾਂ ਕੋਲ ਜਾਇਦਾਦ ਵੀ ਹੈਗੀ, ਚਾਈਨਾ ਦੇ ਵਿੱਚ ਮਿਲੀਅਨਰ ਵੀ ਬਣੇ ਆ, ਬਿਲੀਅਨਰ ਵੀ ਬਣੇ ਆ, ਲੋਕਾਂ ਦੀਆਂ ਆਪਣੀਆਂ ਕੰਪਨੀਆਂ ਵੀ ਹੈਗੀਆਂ। ਬਹੁਤ ਬਹੁਤ ਜ਼ਿਆਦਾ ਚਾਈਨਾ ਵੱਡੇ ਲੈਵਲ ਤੇ ਇੱਧਰ ਨੂੰ ਆਇਆ, ਪਰ ਗੌਰਮੈਂਟ ਉੱਥੇ ਵੀ ਅਥਾਰਟੇਰੀਅਨ ਆ, ਇਲੈਕਟਡ ਨਹੀਂ ਹੁੰਦੀ। ਗੌਰਮੈਂਟ ਦੇ ਹੱਥ ਹੀ ਜ਼ਿਆਦਾ ਕੰਟਰੋਲ ਆ, ਗੌਰਮੈਂਟ ਹੀ ਜ਼ਿਆਦੀਆਂ ਚੀਜ਼ਾਂ ਡਿਸਾਈਡ ਕਰਦੀ ਆ, ਗੌਰਮੈਂਟ ਹੀ ਜ਼ਿਆਦਾ ਸਰਕਾਰੀ ਸੰਪਤੀ ਦੀ ਮਾਲਕ ਆ। ਸੋ ਉੱਥੇ ਕੰਮ ਹੈਗਾ ਥੋੜ੍ਹਾ ਮਿਕਸ ਜਿਹਾ ਵੀ ਪੈਸੇ ਤੁਸੀਂ ਹੁਣ ਬਣਾ ਵੀ ਸਕਦੇ ਜੇ, ਆਪਣਾ ਪ੍ਰਾਈਵੇਟ ਬਿਜ਼ਨਸ ਵੀ ਕਰ ਸਕਦੇ ਜੇ, ਪਰ ਜਿਹੜਾ ਵਾ ਸਾਰਾ ਕੰਟਰੋਲ ਉੱਪਰ ਵਾਲਾ ਆ ਉਹ ਗੌਰਮੈਂਟ ਦੇ ਹੱਥ ਹੋਊਗਾ। ਜਿੱਦਣ ਉਹਨਾਂ ਨੂੰ ਪਤਾ ਲੱਗਾ ਉਹ ਚੁੱਕ ਕੇ ਤੇ ਤੁਹਾਨੂੰ ਅੰਦਰ ਕਰ ਦੇਣਗੇ। ਇਹਦੇ ਵਿੱਚ ਕਿਊਬਾ ਵੀ ਆ ਜਾਂਦਾ। ਕਿਊਬਾ 'ਚ ਵੀ ਜਿਵੇਂ ਕਦੇ ਦਵਾਈਆਂ ਫ੍ਰੀ ਨੇ, ਹੈਲਥ ਫ੍ਰੀ ਆ, ਐਜੂਕੇਸ਼ਨ ਫ੍ਰੀ ਆ, ਪਰ ਗੌਰਮੈਂਟ ਉੱਥੇ ਵੀ ਇਲੈਕਟਡ ਹੈ ਨਹੀਂ। ਵੈਨੀਜ਼ੁਏਲਾ ਦੇ ਵਿੱਚ ਜ਼ਰੂਰ ਵੋਟਾਂ ਪਾਉਂਦੇ ਨੇ, ਪਰ ਉੱਥੇ ਵੀ ਪਤਾ ਆਪਾਂ ਨੂੰ ਕਿੰਨਾ ਰਿਗਡ ਸਿਸਟਮ ਆ। ਸੋ ਇਹ ਆ ਜਾਂਦੇ ਅਥਾਰਟੇਰੀਅਨ Socialism, ਜਿੱਥੇ ਲੋਕਾਂ ਨੂੰ ਮਿਕਸ ਜਿਹੀ ਆਜ਼ਾਦੀ ਆ ਵੀ ਥੋੜ੍ਹਾ ਥੋੜ੍ਹਾ ਤੁਸੀਂ ਕਰ ਸਕਦੇ ਜੋ ਕਰਨਾ, ਪਰ ਮੇਨ ਤੁਸੀਂ ਗੌਰਮੈਂਟ ਦੇ ਖਿਲਾਫ ਨਹੀਂ ਜਾ ਸਕਦੇ। ਫਿਰ ਆਉਂਦੀ ਆ ਡੈਮੋਕ੍ਰੈਟਿਕ Socialism। ਡੈਮੋਕ੍ਰੈਟਿਕ Socialism ਹੁੰਦਾ ਵਾ ਜਿਹਦੇ ਵਿੱਚ ਸਰਕਾਰ ਜਿਹੜੀ ਆ ਲੋਕਾਂ ਦੁਆਰਾ ਚੁਣੀ ਜਾਂਦੀ ਹੈ ਤੇ ਜਿਹੜੀਆਂ ਥੱਲੜੀਆਂ ਸਰਕਾਰੀ ਸੰਪਤੀਆਂ ਹੁੰਦੀਆਂ ਉਹ 'ਚ ਵੀ ਲੋਕਾਂ ਦਾ ਥੋੜ੍ਹਾ ਥੋੜ੍ਹਾ ਸ਼ੇਅਰ ਹੁੰਦਾ ਆ, ਉਹ 'ਚ ਲੋਕਾਂ ਦੀ ਸੰਪਤੀ ਦੇ ਵਿੱਚ ਹਿੱਸਾ ਹੁੰਦਾ ਉਹਨਾਂ ਦਾ, ਤੇ ਉਹ ਗੌਰਮੈਂਟ ਦਾ ਕੰਮ ਹੁੰਦਾ ਵਾ। ਪਰ ਇਹਦੇ ਵਿੱਚ ਇੰਨਾ ਹੁੰਦਾ ਕਿ ਫ੍ਰੀ ਕੈਪੀਟਲਿਸਟ ਕੈਪੀਟਲਿਜ਼ਮ ਹੁੰਦਾ ਆ, ਤੁਸੀਂ ਆਪਣਾ ਜੋ ਮਰਜ਼ੀ ਬਿਜ਼ਨਸ ਕਰੋ, ਸਾ ਜੋ ਮਰਜ਼ੀ ਕਰੋ, ਪਰ ਉਹਦਾ ਬਿਜ਼ਨਸ ਹੁੰਦਾ ਵਾ ਜਿਹੜੀ ਡੈਮੋਕ੍ਰੈਟਿਕ ਤਰੀਕੇ ਨਾਲ ਸਰਕਾਰ ਚੁਣੀ ਹੁੰਦੀ ਆ, ਉਹ ਉੱਤੇ ਬੰਨ ਨਹੀਂ ਲਾਉਂਦੀ, ਪਰ ਉਹਨੂੰ ਰੈਗੂਲੇਟ ਕਰਦੀ ਆ, ਨਿਯਮ ਬਣਾਉਂਦੀ ਆ ਕਿ ਇੱਕ ਬੰਦਾ ਹੀ ਸਾਰੀ ਦੁਨੀਆ ਨੂੰ ਲੁੱਟ ਕੇ ਨਾ ਲੈ ਜੇ, ਉਹੀ ਬਿਲੀਅਨਰ ਬਣ ਜੇ, ਮਿਲੀਅਨਰ ਬਣ ਜੇ, ਜਾਂ ਚਾਰ ਪੰਜ ਬੰਦੇ ਹੀ ਸਾਰਾ ਦੇਸ਼ ਨਾਲ ਕੰਟਰੋਲ ਕਰੀ ਜਾਣ ਤੇ ਥੱਲੇ ਲੋਕੀ ਕੰਮ ਕਰ ਕਰਕੇ ਮਰੀ ਜਾਣ ਗਰੀਬ ਹੀ। ਸੋ ਹੁੰਦਾ ਫ੍ਰੀ ਆ, ਜਿਹੜਾ ਮਰਜ਼ੀ ਬਿਜ਼ਨਸ ਕਰੇ, ਜਿੱਦਾਂ ਦਾ ਮਰਜ਼ੀ ਕਰੇ, ਪਰ ਰੈਗੂਲੇਸ਼ਨ ਜ਼ਿਆਦੀਆਂ ਹੁੰਦੀਆਂ ਵਾ ਤੇ ਹੁੰਦੀਆਂ ਵੀ ਉਸ ਗੌਰਮੈਂਟ ਦੁਆਰਾ ਜਿਹੜੀ ਲੋਕਾਂ ਦੁਆਰਾ ਚੁਣੀ ਹੁੰਦੀ ਆ। ਸੋ ਇਹਦੀ ਆਪਾਂ ਪ੍ਰਾਈਮ ਐਗਜ਼ਾਮਪਲ ਦਿੰਨੇ ਆ ਸਕੈਂਡੀਨੇਵੀਅਨ ਕੰਟਰੀਜ਼ ਆ, ਨਾਰਵੇ ਨਾਰਵੇ ਆ, ਸਵੀਡਨ ਆ, ਡੈਨਮਾਰਕ ਆ, ਫਿਨਲੈਂਡ ਆ, ਕੈਨੇਡਾ ਵੀ ਇਹਦੇ ਵਿੱਚ ਆਪਾਂ ਗਿਣ ਸਕਦੇ ਆ, ਆਸਟ੍ਰੇਲੀਆ ਵੀ ਗਿਣ ਸਕਦੇ ਕਿਸੇ ਹੱਦ ਤੱਕ। ਸੋ ਇਹਨਾਂ ਦੇਸ਼ਾਂ ਦੇ ਵਿੱਚ ਕੀ ਹੁੰਦਾ ਵੇਖੋ, ਇਹਨਾਂ ਦੇਸ਼ਾਂ ਦੇ ਵਿੱਚ ਤੁਸੀਂ ਵੇਖੋਗੇ, ਆਪਾਂ ਜੇ ਸਵੀਡਨ ਜਾਂ ਨਾਰਵੇ ਦੀ ਗੱਲ ਕਰ ਲਈਏ, ਉੱਥੇ ਐਜੂਕੇਸ਼ਨ ਤੁਹਾਡੀ ਫ੍ਰੀ ਆ, ਹੈਲਥ ਕੇਅਰ ਤੁਹਾਡੀ ਫ੍ਰੀ ਆ, ਚਾਈਲਡ ਕੇਅਰ ਤੁਹਾਡੀ ਫ੍ਰੀ ਆ, ਉੱਥੇ ਤੁਹਾਡਾ ਫ੍ਰੀ ਮਤਲਬ ਕਿ ਗਵਰਨਮੈਂਟ ਟੇਕ ਕੇਅਰ ਕਰਦੀ ਆ। ਉੱਥੇ ਤੁਹਾਡਾ ਜੇ ਤੁਹਾਨੂੰ ਡਿਸੇਬਿਲਟੀ ਹੋ ਜਾਂਦੀ ਆ ਤੇ ਜੇ ਤੁਹਾਨੂੰ ਡਿਸੇਬਿਲਟੀ ਡਾਕਟਰ ਨੇ ਲਿਖ ਦਿੱਤੀ, ਤੁਹਾਨੂੰ ਉਮਰ ਭਰ ਤੱਕ ਉਨੀ ਤਨਖਾਹ ਮਿਲਦੀ ਆ। ਤੁਹਾਡੀ ਪ੍ਰੈਗਨੈਂਸੀ ਦੀ ਤੁਹਾਨੂੰ ਵਕੇਸ਼ਨ ਮਿਲਦੀ ਹੈ। So basically they take care of transportation public ਤੁਹਾਡੀ ਫ੍ਰੀ ਆ। So basically they take care of most ਜਿਹੜੇ ਤੁਹਾਡੇ ਹੈਗੇ ਆ ਖਰਚੇ ਜਿਹੜੇ ਆ, ਕਿਉਂਕਿ ਉਹ ਟੇਕ ਕੇਅਰ ਕਰਦੇ। ਹੁਣ ਇਹ ਚੱਕਰ ਆ ਵੀ ਉੱਥੇ ਟੈਕਸ ਬਹੁਤ ਜ਼ਿਆਦਾ ਆ ਡੈਮੋਕ੍ਰੇਟ ਇਹ ਜਿਹੜੇ ਕੰਟਰੀਆਂ ਦੇ ਮੈਂ ਜਿਹਨਾਂ ਦਾ ਨਾਂ ਲਿਆ। ਹਾਂ, ਮੇਰੇ ਖਿਆਲ 'ਚ ਨਾਰਵੇ 'ਚ ਜੇ ਸੱਠ ਹਜ਼ਾਰ ਤੋਂ ਥੱਲੇ ਆ ਤਾਂ ਤੁਹਾਨੂੰ ਸ਼ਾਇਦ ਬਾਈ ਪਰਸੈਂਟ ਦੇਣਾ, ਬੱਤੀ ਪਰਸੈਂਟ ਦੇਣਾ ਪੈਂਦਾ ਵਾ, ਬਾਈ ਪਰਸੈਂਟ ਦੇਣਾ ਪੈਂਦਾ। ਜੇ ਸੱਠ ਹਜ਼ਾਰ ਤੋਂ ਉੱਤੇ ਤੇ ਬਵੰਜਾ ਪਰਸੈਂਟ ਟੈਕਸ ਦੇਣਾ ਪੈਂਦਾ, ਬਾਵਨ ਪਰਸੈਂਟ ਟੈਕਸ ਦੇਣਾ ਪੈਂਦਾ, ਬਹੁਤ ਜ਼ਿਆਦਾ ਟੈਕਸ ਹੋ ਜਾਂਦਾ, ਰਾਈਟ? ਪਰ ਜੇ ਤੁਸੀਂ ਆਪਾਂ ਨੂੰ ਕੰਪੇਅਰ ਕਰਕੇ ਵੇਖੀਏ, ਜੇ ਅਮਰੀਕਾ ਦੇ ਨਾਲ ਹੀ ਆਪਾਂ ਕੰਪੇਅਰ ਕਰ ਲਈਏ, ਇੱਥੇ ਆਹ ਆਪਾਂ ਬੱਚਿਆਂ ਨੂੰ ਕਾਲਜ ਭੇਜਦੇ ਹਾਂ, ਉਹਦਾ ਵੀ ਖਰਚਾ, ਆਪਣੀ ਹੈਲਥ ਤੁਸੀਂ ਕੇਅਰ ਆਪ ਬਾਈ ਕਰਦੇ ਜੇ, ਉਹਦਾ ਪ੍ਰੀਮੀਅਮ ਲਾ ਲਓ, ਉਹਦਾ ਖਰਚਾ, ਟਰਾਂਸਪੋਰਟੇਸ਼ਨ ਦਾ ਜਿਹੜਾ ਆਪਾਂ ਖਰਚਾ ਕਰਦੇ ਹਾਂ ਉਹਦਾ ਖਰਚਾ। ਸੋ ਕੈਲਕੂਲੇਟ ਕਰਨ ਵਾਲੇ ਕਹਿੰਦੇ ਆ ਕਿ ਅਗਰ ਤੁਸੀਂ ਇਹ ਖਰਚੇ ਸਾਰੇ ਕੈਲਕੂਲੇਟ ਕਰ ਲਓ ਨਾ, ਤੇ ਉਹ ਟੈਕਸ ਨਾਲੋਂ ਵੀ ਜ਼ਿਆਦਾ ਹੁੰਦਾ ਪੈਂਦਾ ਕੰਮ। ਪਰ ਉਹ ਟੈਕਸ ਜ਼ਿਆਦਾ ਲੈਂਦੇ, ਪਰ ਉਹ ਤੁਹਾਡੀ ਟੇਕ ਕੇਅਰ ਕਰਦੇ ਆ। ਸੋ ਜੋ ਤੁਹਾਡੇ ਕੋਲ ਵਰੀ ਕੋਈ ਨਹੀਂ ਹੈਗੀ, ਉਹ ਫ੍ਰੀ ਨਹੀਂ ਦਿੰਦੇ। It's a distribution system ਇਸ ਹਿਸਾਬ ਨਾਲ ਬਣਿਆ ਵਾ ਕਿ ਐਵਰੀਬਾਡੀ ਵੈਲਥ, ਜਿਹੜੇ ਅਮੀਰ ਆ ਉੱਥੇ ਉੱਥੇ ਵੀ ਮਿਲੀਅਨਰ ਹੈਗੇ, ਬਿਲੀਅਨਰ ਹੈਗੇ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਜਿਹੜਾ ਸਭ ਤੋਂ ਥੱਲੜਾ ਬੰਦਾ ਆ ਉਹ ਕੰਮ ਕੰਮ ਕਰਕੇ ਮਰ ਜੇ ਤੇ ਉਹਨੂੰ ਇਹ ਚਿੰਤਾ ਹੋ ਜੇ ਵੀ ਅੱਜ ਮੇਰੇ ਕੋਲ ਜੌਬ ਨਹੀਂ ਤੇ ਮੈਂ ਕੱਲ੍ਹ ਕੀ ਕਰੂੰਗਾ। ਨਹੀਂ, ਜੇ ਨਹੀਂ ਹੈਗੀ, they will take care of him or her ਜਿੰਨਾ ਚਿਰ ਤੱਕ ਉਹ ਅਗਲੀ ਜੌਬ ਜਾਂ ਆਪਣੇ ਪੈਰਾਂ ਤੇ ਦੁਬਾਰਾ ਖੜਾ ਨਹੀਂ ਹੋ ਜਾਂਦਾ, ਉਹਨੂੰ ਸਿਕਿਉਰਿਟੀ ਆ। So this is a social security ਜਿਹੜੀ ਉਹਨਾਂ ਦੀ ਆ ਨਾ, ਉਹ ਜਿਹੜੀ ਉਸ ਲੈਵਲ ਦੀ ਆ ਡੈਮੋਕ੍ਰੈਟਿਕ Socialism ਦੇ ਵਿੱਚ। ਸੋ ਬੇਸਿਕਲੀ ਗੱਲ ਤਾਂ ਇਹੋ ਹੀ ਆ ਜਾਂਦੀ ਘੁੰਮ ਘੁਮਾ ਕੇ ਕਿ ਜਿਹੜਾ ਕਾਮਰੇਡ ਸਿਸਟਮ ਆ, Communism ਸਿਸਟਮ ਆ, ਉਹ ਤੇ ਹੈਗਾ ਵਾ ਪੂਰਾ ਪੂਰੀ ਦੁਨੀਆ ਦੇ ਵਿੱਚ ਇੱਕ ਹਿਸਾਬ ਦੇ ਨਾਲ ਫੇਲ, ਉਹਨਾਂ ਦਾ ਤਾਂ ਫੇਲ ਆ ਸਿਸਟਮ। ਜਿਹੜਾ ਚਾਈਨਾ ਵਾਲਾ ਵਾ ਜਾਂ ਰਸ਼ੀਆ 'ਚ, ਜਾਂ ਜਿਵੇਂ ਆਪਾਂ ਹੈਗਾ ਰਸ਼ੀਆ 'ਚ ਇਲੈਕਸ਼ਨ ਕਰਵਾ ਦਿੰਦੇ ਝੂਠੀ ਸੱਚੀ, ਜਾਂ ਕਿਊਬਾ ਦੇ ਵਿੱਚ, ਉਹ ਵੀ ਠੀਕ ਠੀਕ ਆ, ਮਤਲਬ ਕਿ ਜਿੰਨਾ ਚਿਰ ਤੱਕ ਉਹ ਚੱਲਦਾ ਚੱਲੀ ਜਾਵੇ। ਪਰ ਡੈਮੋਕ੍ਰੈਟਿਕ ਜਿਹੜਾ Socialism ਆ ਨਾ, ਇਹ ਜਿਵੇਂ ਡੈਮੋਕ੍ਰੇਸੀ ਇੰਡੀਆ 'ਚ ਵੀ ਹੈਗੀ ਹੈ, ਯੂ ਐਸ 'ਚ ਵੀ ਹੈਗੀ ਆ, ਪਰ ਇਹ ਸੋਸ਼ਲਿਸਟ ਕੰਟਰੀ ਨਹੀਂ ਗੇ, ਇਹ ਕੈਪੀਟਲਿਸਟ ਕੰਟਰੀਜ਼ ਨੇ। ਡੈਮੋਕ੍ਰੇਸੀ ਆ ਪਲੱਸ ਕੈਪੀਟਲਿਜ਼ਮ ਆ। ਪਰ ਜਿਹੜੇ ਜਿਹਨਾਂ ਮੈਂ ਕੰਟਰੀਆਂ ਦਾ ਆਪਾਂ ਨਾਂ ਲਿਆ, ਇਹ ਹੈ ਕਿ ਡੈਮੋਕ੍ਰੈਟਿਕ ਸੋਸ਼ਲਿਸਟ ਕੰਟਰੀਜ਼ ਆ ਵੀ ਜਿੱਥੇ ਤੁਹਾਡੇ ਕੋਲ ਸੇਫਟੀ ਨੈਟ ਹੈ, ਸੇਫਟੀ ਨੈਟ ਬਰਾਬਰ ਦਾ ਦਿੰਦੇ ਆ। ਅਮੀਰ ਅਮੀਰ ਵੀ ਹੈਗੇ, ਗਰੀਬ ਵੀ ਹੈਗੇ ਬੰਦੇ ਉੱਥੇ, ਪਰ ਤੁਹਾਨੂੰ ਚਿੰਤਾ ਘੱਟ ਹੁੰਦੀ ਹੈ ਕਿ what will happen ਜੇ ਮੈਂ ਕੱਲ੍ਹ ਨੂੰ ਮੇਰੇ ਬੱਚਿਆਂ ਤੋਂ ਆਹ ਨਾ ਹੋਇਆ, ਜੇ ਉਹਨਾਂ ਨੂੰ ਜੌਬ ਨਾ ਮਿਲੀ, ਮੇਰੇ ਸੱਟ ਲੱਗ ਗਈ। So they take care of everything. So basically ਜਦੋਂ ਕੱਲ੍ਹ ਨੂੰ ਕੋਈ ਬੰਦਾ ਹਰ ਇੱਕ ਬੰਦੇ ਨੂੰ ਕਾਮਰੇਡ ਕਹਿੰਦਾ, ਇੰਨੀ ਕੁ ਜਾਣਕਾਰੀ ਜ਼ਰੂਰ ਰੱਖੋ ਕਿ ਕਾਮਰੇਡ ਹੁੰਦਾ ਕੀ ਆ। ਕਾਮਰੇਡ ਉਹ ਬੰਦਾ ਹੁੰਦਾ ਆ ਜਿਹੜਾ ਅੱਜ ਕੱਲ੍ਹ ਦੇ ਮੈਂ ਜ਼ਮਾਨੇ ਦੀ ਗੱਲ ਕਰਦਾ, ਮੈਂ ਕਾਮਰੇਡ ਦੀ ਪਰਿਭਾਸ਼ਾ ਨਹੀਂ, ਅੱਜ ਕੱਲ੍ਹ ਦੇ ਜੇ Communism ਦੀ ਗੱਲ ਕਰਾਂਗੇ ਨਾਰਥ ਕੋਰੀਆ ਕੋਰੀਆ ਦੀ, ਤੇ ਤੁਸੀਂ ਵੀ ਕਾਮਰੇਡ ਜੇ। ਜੇ ਤੁਸੀਂ ਕੋਈ ਬੰਦਾ ਆਮ ਗੱਲ ਕਰਦਾ ਤੇ ਤੁਹਾਨੂੰ ਤੁਸੀਂ ਉਹਦੇ ਨਾਲ ਸਹਿਮਤ ਨਹੀਂ ਜੇ, ਤੇ ਜਾਂ ਤੁਸੀਂ ਉਹਨੂੰ ਕੁੱਟਣ ਤੇ ਆ ਜਾਂਦੇ ਜੇ, ਜਾਂ ਮਾਰਨ ਤੇ ਆ ਜਾਂਦੇ ਜੇ, ਜਾਂ ਗਾਲਾਂ ਤੇ ਆ ਜਾਂਦੇ ਜੇ, ਤੇ ਉਹ ਤੁਸੀਂ ਕਾਮਰੇਡ ਜੇ। ਧੰਨਵਾਦ ਦੋਸਤੋ।